ਪਿੰਡ ਬੋਲ ਤੋਂ ਪਹਿਲਾਂ ਇਹ ਸਾਰਾ ਡਿਫਾਈਨ ਕਰ ਦਿਓ ਵੀ ਕੱਲ ਪਾਣੀ ਚੜ੍ਹਨਾ ਸ਼ੁਰੂ ਹੋਇਆ ਸੀ ਤੇ ਅੱਜ ਸਾਰਾ ਕੁਝ ਦੱਸ ਦਿਓ।
ਹਾਂਜੀ, ਕੀ ਨਾਮ?
ਮੇਰਾ ਨਾਮ ਯੋਧ ਸਿੰਘ ਜੀ, ਪਿੰਡ ਮਗਰਮੁਦੀਆਂ, ਡਿਸਟ੍ਰਿਕਟ ਗੁਰਦਾਸਪੁਰ। ਅ, ਇੱਥੋਂ ਕਰੀਬ ਗੁਰਦਾਸਪੁਰ ਤੋਂ ਛੇ ਕਿਲੋਮੀਟਰ ਗਾਲੜੀ ਬ੍ਰਹਮਪੁਰ ਰੋਡ ਤੇ ਅਸੀਂ ਖੜੇ ਹਾਂ ਤੇ ਇੱਥੇ ਹਾਲਾਤ ਰਾਤ ਬਾਰਾਂ ਵਜੇ ਤੱਕ ਰੋਡ ਕ੍ਰਾਸ ਕਰ ਗਿਆ ਪਾਣੀ ਪੰਜ ਸੱਤ ਸੱਤ ਫੁੱਟ ਤੇ ਇਸ ਮੌਕੇ ਬਹੁਤ ਹਾਲਾਤ ਮਾੜੇ ਨੇ।
ਕਿੰਨਾ ਕੁ ਪਾਣੀ ਚੜ ਚੁੱਕਾ ਪਿੰਡਾਂ ਦਾ?
ਪਾਣੀ ਆ ਮੌਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਦੋ ਤੋਂ ਤਿੰਨ ਤਿੰਨ ਫੁੱਟ ਹੈ, ਚਾਰ ਚਾਰ ਫੁੱਟ ਵੀ ਹੋ ਸਕਦਾ। ਬਾਹਰ ਖੇਤ ਸਾਰਾ ਫਸਲ ਬਰਬਾਦ ਹੋ ਗਈ, ਪੱਠਾ ਬਰਬਾਦ ਹੋ ਗਿਆ, ਪਸ਼ੂਆਂ ਦੇ ਪਾਉਣ ਵਾਲਾ ਚਾਰਾ ਖਤਮ ਹੋ ਗਿਆ ਸਾਰਾ ਕੁਝ।
ਸਭ ਕੁਝ ਬਰਬਾਦ ਹੋ ਗਿਆ ਜੀ। ਰਾਤ ਦੋ
ਕੋਈ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਹਿਦਾਇਤ ਦਿੱਤੀ ਵੀ ਪਾਣੀ ਆ ਸਕਦਾ ਪਹਿਲੇ?
ਨਹੀਂ, ਕਿਸੇ ਨੇ ਨਹੀਂ, ਕਿਸੇ ਨੇ।
ਕੋਈ ਨੌਸ ਨਹੀਂ ਅੱਜ, ਮੈਂ ਨਾ ਕੋਈ ਅਨਾਉਂਸਮੈਂਟ, ਨਾ ਕੋਈ ਇੱਥੇ ਪ੍ਰਸ਼ਾਸਨ ਵਾਲਾ ਆਇਆ, ਕੋਈ ਨਹੀਂ ਆਇਆ, ਖੁਦ ਹੀ ਲੋਕ ਆਪ ਹੀ ਕਰ ਰਿਹਾ।
ਆਪ ਹੀ ਕੀਤਾ ਜੋ
ਤੇਈ ਚ ਵੀ ਹੜ੍ਹ ਆਏ, ਅਠਾਸੀ ਚ ਵੀ ਹੜ੍ਹ ਆਏ, ਪਚਾਨਵੇਂ ਚ ਵੀ ਹੜ੍ਹ ਆਏ, ਤਿੰਨ ਚਾਰ ਵਾਰੀ ਹੋ ਚੁੱਕਿਆ ਇੱਧਰ। ਰਾਵੀ ਦਾ ਪਾਣੀ ਪਹਿਲੇ ਕਦੀ ਇੱਦਾਂ ਆਇਆ ਇੱਥੇ?
ਨਹੀਂ ਜੀ, ਨਹੀਂ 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 ਅਠਾਸੀ ਆਇਆ, ਅਠਾਸੀ ਆਇਆ, ਉਸ ਤੋਂ ਬਾਅਦ ਨਹੀਂ ਆਇਆ।
ਅਠਾਸੀ ਚ ਕੀ ਹਾਲਾਤ ਸੀ ਇੱਧਰ?
ਅਠਾਸੀ ਹਾਲਾਤ ਦੇ ਪਰ ਹਾਂ ਵੀ ਇਹ ਇਹ ਜ਼ਿਆਦਾ ਐਰਕਾ ਜ਼ਿਆਦਾ ਐਰਕਾ ਜ਼ਿਆਦਾ, ਹਾਂਜੀ ਹਾਂਜੀ।
ਇੱਦਾਂ ਹੀ।
ਐਰਕਾ ਰੋਡ ਵਿੱਚ ਆਇਆ ਨਾ, ਉਹ ਰੋਡ ਕ੍ਰਾਸ ਥੋੜਾ ਕਰਿਆ ਹੈਗਾ, ਐਰਕਾ ਪਾਣੀ ਜ਼ਿਆਦਾ ਆ।
ਇੱਥੇ ਤੁਸੀਂ ਕਹਿੰਦੇ ਰਾਤੀ ਪਾਣੀ ਆਇਆ ਤੇ ਪਿੱਛੇ ਜਿਹੜੇ ਗਾਲੜੀ ਵਗੈਰਾ ਤੇ ਨਾਲ ਪਿੰਡ ਹੈ, ਉੱਥੇ ਤੇ ਕੱਲ ਸ਼ਾਮ ਦਾ ਹੀ ਪਾਣੀ ਆਣੇ।
ਹਾਂ, ਉਹ ਕੱਲ ਕੱਲ ਸਵੇਰ ਦਾ ਆ ਰਿਹਾ।
ਉੱਥੇ ਕੀ ਹਾਲਾਤ ਹੈ?
ਉੱਥੇ ਤਾਂ ਬਹੁਤ ਬੁਰਾ ਹਾਲ ਹੈ, ਆਪਣੇ ਨਾਲ ਮਾੜਾ ਹਾਲ ਹੈ।
ਕਿੰਨਾ ਕੁ ਪਾਣੀ ਹੋਏਗਾ ਉੱਥੇ?
ਉੱਥੇ ਦਾ ਕਰੀਬ ਕੁਝ ਕਹਿ ਨਹੀਂ ਸਕਦੇ ਕਿ ਜਾ ਨਹੀਂ ਸਕਦਾ ਬੰਦਾ ਜੀ ਇਸ ਤੋਂ ਅੱਗੇ।
ਸਾਰਾ ਇੰਨਾ ਵੀ ਪਾਣੀ ਹੈ ਪੰਜ ਪੰਜ ਛੇ ਛੇ ਫੁੱਟ।
ਪਰ ਇੱਥੋਂ
ਰਿਹਾਇਸ਼ੀ ਇਲਾਕਿਆਂ ਦਾ ਉੱਥੇ ਕੀ ਹਾਲ ਹੋਏਗਾ?
ਬਹੁਤ ਮਾੜਾ ਜੀ,
ਜੋ ਹਾਲਤ ਬਹੁਤ ਮਾੜੀ ਹੈ, ਜੋ ਪਾਣੀ ਹੈ ਨਾ, ਪਾਣੀ ਜੋ ਹੈ ਇਹ ਬੈੱਡ ਦੇ ਬੈੱਡ ਤੱਕ ਆ ਗਿਆ ਅੰਦਰ, ਅੰਦਰਾਂ ਵਿੱਚ ਫੇਰ ਰਿਹਾ ਸਾਡੇ
ਬਹੁਤ ਜ਼ਿਆਦਾ ਮਾੜੀ।
ਹਾਂ,
ਪਾਣੀ ਦਾ।
ਇੰਨਾ ਪਾਣੀ ਹੋ ਗਿਆ ਕਿ ਖਰਾਬ ਹੋ ਗਿਆ, ਖਰਾਬ।
ਸਮਾਨ ਸਮੂਨ ਸਾਰਾ ਖਰਾਬ ਹੋ ਗਿਆ।
ਜੋ ਜੋ ਹੋ ਲਿਕੁਇਡ ਵਾਲਾ ਜੋ ਦੂਸਰਾ ਹੈ, ਖੰਡ ਪੱਤੀ ਵਗੈਰਾ ਜੋ ਜਾਂ ਦੁਕਾਨਾਂ ਹਾਂਜੀ, ਮੇਰਾ ਪਿੰਡ ਜੂਨ ਚੱਕ ਹੈ ਜੀ।
ਕਿਹੜਾ ਪਿੰਡ ਕਿਹੜਾ ਆਪਣਾ? ਪਿੰਡ ਕਿਹੜਾ? ਜੂਨ ਚੱਕਿਆ।
ਹਾਂ, ਇਹ- ਇੱਥੋਂ ਕਰੀਬ
ਪਾਣੀ ਨਾ ਬਹੁਤ ਕੱਲ ਸ਼ਾਮ ਦਾ ਹੀ ਆ ਰਿਹਾ।
ਇੱਥੋਂ ਚਾਰ ਕਿਲੋਮੀਟਰ ਹੋਊਗਾ ਨਾ?
ਹਾਂਜੀ, ਚਾਰ ਪੰਜ ਕਿਲੋਮੀਟਰ।
ਇੱਥੋਂ ਚਾਰ ਕਿਲੋਮੀਟਰ ਹੋਊਗਾ, ਚਾਰ ਕਿਲੋਮੀਟਰ ਅੱਗੇ ਆ। ਪਰ
ਤੇ ਪੂਰੇ ਜੋ ਬੁਗੜਾ ਜੂਨ ਚੱਕ
ਤੇ ਲੋਕਾਂ ਨੇ ਫਿਰ ਕਿੱਦਾਂ ਆਪਣੇ ਅਰੇਂਜਮੈਂਟ ਕੀਤੇ?
ਕੁਛ ਵੀ ਨਹੀਂ, ਸਾਰੇ ਇਸ ਤਰ੍ਹਾਂ ਹੀ ਹੈ ਫਿਰ।
ਖੁਦ ਆਪ ਹੀ ਕਰ ਰਹੇ ਲੋਕ।
ਦੇਖਦੇ ਨਹੀਂ, ਆਉਂਦਾ।
ਖੁਦ ਆਪ ਹੀ ਆਪ ਹੀ ਲੋਕ ਕਰ
ਇਹ ਲੋਕੀ ਆਪਣੋ ਆਪ ਹੀ ਇੱਕ ਦੂਜੇ ਨੂੰ ਸਾਥ ਦੇ ਕੇ ਮਾੜਾ ਮੋਟਾ ਜੋ ਹੈ ਉਹ
ਪਿੰਡ ਚੋਂ ਨਿਕਲੇ ਵੀ ਆ ਕੁਝ ਲੋਕ?
ਪਿੰਡ ਚੋਂ ਜਿਹੜੇ ਪਹਿਲਾਂ ਦੇ ਨਿਕਲੇ ਉਹ ਠੀਕ ਆ, ਬਾਕੀ ਸ਼ਾਮ ਤੋਂ ਬਾਅਦ ਕੋਈ ਨਾ ਆਇਆ ਤੇ ਨਾ ਕੋਈ ਗਿਆ।
ਨਿਕਲੇ ਨਹੀਂ ਗਿਆ, ਨਿਕਲ ਨਹੀਂ ਗਿਆ, ਸਾਰੇ ਪਾਸੇ ਪਾਣੀ ਆ ਗਿਆ।
ਨਿਕਲੇ ਨਹੀਂ ਗਿਆ ਲੋਕ। ਹੁਣ ਜੇ ਗਰੀਬ ਵਰਗਾ ਉਹ ਕੀ ਕਰੇਗਾ, ਕਿੱਥੋਂ ਰੋਟੀ ਖਾਏਗਾ?
ਕੀ ਲੱਗਦਾ ਛੱਤਾਂ ਤੇ ਚੜੇ ਹੋਣਗੇ ਲੋਕ?
ਲੋਕੀ ਛੱਤਾਂ ਤੇ ਚੜੇ ਜੀ, ਛੱਤਾਂ ਤੇ ਚੜੇ ਆ,
ਚੜੇ ਆ ਜੀ, ਚੜੇ ਆ।
ਬਚਾ ਤਾਂ ਲੋਕਾਂ ਨੂੰ ਮਾੜਾ।
ਨਹੀਂ ਪਾਣੀ ਪਹੁੰਚਿਆ ਉੱਪਰ।
ਬੱਚਿਆਂ ਬੱਚਿਆਂ ਦਾ ਬਹੁਤ ਮਾੜਾ ਹਾਲ ਆ।
ਕੋਈ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਹਰ ਵਾਰੀ ਦਾ ਅਪੀਲ ਲੋਕ ਕਰਦੇ ਨੇ, ਲੇਕਿਨ ਕੋਈ ਸੁਣਦਾ ਨਹੀਂ।
ਸੁਣਦਾ ਨਹੀਂ, ਅਪੀਲ
ਇਹ ਕੰਮ ਹੋਣ ਤੋਂ ਬਾਅਦ ਜਦੋਂ ਲੋਕੀ ਰੁੜ ਜਾਂਦੇ ਨੇ, ਬਰਬਾਦ ਹੋ ਜਾਂਦੇ, ਉਦੋਂ ਪ੍ਰਸ਼ਾਸਨ ਗੱਡੀਆਂ 'ਚ ਉਤਰਦਾ ਜਰਾਬਾਂ ਪਾ ਕੇ।
ਸਰ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਪਾਣੀ ਦਾ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਾ।
ਉਸ ਤੋਂ ਬਾਅਦ ਕੁਝ ਨਹੀਂ ਪੁੱਛਦਾ।
ਹਜੇ ਤੱਕ ਕੋਈ ਨਹੀਂ ਆਇਆ।
ਨਾ ਕੋਈ ਨਹੀਂ।
ਉਹ ਮੋਬਾਈਲ ਨਹੀਂ ਦੇਖਦੇ, ਉਹ ਨਹੀਂ ਦੇਖਦੇ, ਅਸੀਂ ਮੋਬਾਈਲਾਂ ਤੋਂ ਸਭ ਕੁਝ ਦੇਖ ਰਹੇ ਹਾਂ, ਉਹ ਵੀ ਦੇਖਦੇ ਨੇ।
ਸਭ ਠੀਕ ਹੈ ਕਿ ਨਹੀਂ? ਸਾਨੂੰ ਪਤਾ ਲੱਗ ਗਿਆ ਤੇ ਲੋ।
ਲੋਧੀ ਪਾਣੀ ਆ ਗਿਆ, ਸੁਲਤਾਨਪੁਰ ਲੋਧੀ ਆ, ਉਧਰ ਸਾਰੇ ਆ ਗਿਆ। ਸਾਨੂੰ ਪਤਾ ਹੈ, ਸਰਕਾਰ ਨੂੰ ਨਹੀਂ ਪਤਾ ਹੈਗਾ।
ਇਹ ਸਭ ਪਤਾ ਸਰ। ਇਹ ਕਹਿੰਦੇ ਨੇ ਵੀ ਜੀ ਉਹ ਠੀਕ ਆ ਜੀ, ਉਹ ਅਜੇ ਹੜ੍ਹ ਨਹੀਂ ਆਇਆ ਜੀ, ਦਰਿਆਵਾਂ ਤੋਂ ਪਾਰ ਪਾਰ ਪਾਣੀ ਆ ਤੇ ਪਾਣੀ ਨੇ ਕਿਸੇ ਨੇ ਪੁੱਛ
ਪਾਣੀ ਦੇ ਗੁਰਦਾਸਪੁਰ ਤੋਂ ਸਰ ਕਿੰਨਾ ਕਿਲੋਮੀਟਰ? ਛੇ ਕਿਲੋਮੀਟਰ ਹੈ।
ਲੋਕੀ ਕਈ ਕਈ ਵਿੱਚੋਂ ਲੋਕੀ ਬੋਲ ਰਹੇ ਨੇ ਵੀ ਅ, ਸ਼ਾਮ ਦੇ ਫੋਨ
ਇੱਥੋਂ ਰਾਵੀ ਅੱਠ ਕਿਲੋਮੀਟਰ, ਨੌ ਕਿਲੋਮੀਟਰ
ਨਹੀਂ ਆਇਆ। ਇਹ ਸਵੇਰੇ ਫਿਰ ਆਣਗੇ ਗੱਡੀਆਂ ਤੇ, ਜਦੋਂ ਪਾਣੀ ਡਾਊਨ ਹੋਏਗਾ, ਲੋਕਾਂ ਦੀ ਹਾਲਤ ਮਾੜੀ ਹੋ ਜਾਏਗੀ, ਫੇਰ ਆਣਗੇ ਆ ਕੇ।
ਇੱਥੋਂ ਰਾਵੀ ਕਰੋ।
ਅਹ ਮੇਰਾ ਪਿੰ- ਨਾਮ ਬਲਵਿੰਦਰ ਸਿੰਘ ਹੈ, ਮੇਰਾ ਪਿੰਡ ਮਗਰਮੁਦੀਆ ਹੈ ਜੀ।
ਕਦੋਂ ਦਾ ਪਾਣੀ ਵਧਣਾ ਸ਼ੁਰੂ ਹੋਇਆ?
ਪਾਣੀ ਰਾਤ ਤਿੰਨ ਕੁ ਵਜੇ ਸ਼ੁਰੂ ਹੋਇਆ ਜੀ ਪਾਣੀ ਵਧਣਾ।
ਕੀ ਪੋਜੀਸ਼ਨ ਹੈ, ਕਿੱਥੋਂ ਕਿੱਥੇ ਤੱਕ ਪਾਣੀ ਹੈ?
ਪਾਣੀ ਸ- ਵੱਧ ਰਿਹਾ ਹੈ ਸਾਰੇ।
ਦੀਨਾ ਤੱਕ।
ਪਾਣੀ ਦੀਨਾਨਗਰ ਤੋਂ ਪਿੱਛੇ ਤੱਕ ਪਾਣੀ ਆ ਰਿਹਾ।
ਰਿਹਾਇਸ਼ੀ ਇਲਾਕਾ ਵੀ ਕੋਈ ਲਪੇਟ ਵਿੱਚ ਆਇਆ?
ਸਰ, ਸਾਰਾ ਰਿਹਾਇਸ਼ੀ ਇਲਾਕਾ ਹੀ ਹੈ।
ਕਿੰਨੀ ਕੁ ਮੁਸ਼ਕਲ ਹੋ ਰਹੀ ਹੈ? ਕਿਉਂਕਿ ਡੰਗਰ ਡੁੰਗਰ ਲਈ ਤੇ ਕਾਫੀ ਮੁਸ਼ਕਲ ਹੁੰਦੀ ਹੈ, ਪੱਠਿਆਂ ਦਾ ਚਾਰਾ ਤੇ ਪੈਲੀਆਂ ਵੀ ਖਰਾਬ ਹੋ ਗਈਆਂ।
ਚਾਰੇ ਵਾਸਤੇ ਤੇ ਚਾਰਾ ਵੀ ਰੁੜ ਗਿਆ ਇਹਨਾਂ ਦਾ, ਜਿਹੜੇ ਨੀਵੇਂ ਪਿੰਡ ਆ ਜ਼ਿਆਦਾਤਰ। ਜ਼ਿਆਦਾ ਮੁਸ਼ਕਲ ਹੋ ਗਈ ਹੈ ਡੰਗਰਾਂ, ਬੰਦਾ ਤੇ ਰਾਸ਼ਨ ਲੈ ਲੇਗਾ ਜਦੋਂ ਡੰਗਰ- ਡੰਗਰਾਂ ਚਾਰਾ ਔਖਾ ਹੈ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਕੀਤਾ?
ਨਹੀਂ ਸਰ, ਹਜੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਹਜੇ।
ਕੋਈ ਨਹੀਂ ਆਇਆ। ਕੋਈ ਨਹੀਂ ਆਇਆ।
ਸ਼ੈਲਟਰ ਹੋਮ ਗਾਲੜੀ ਬਣਾਇਆ ਗਿਆ, ਉੱਥੇ ਪੁੱਜੀ ਹੈ ਕੋਈ?
ਸਰ, ਗਲੜੀ ਇਲਾਕਾ ਬਹੁਤ ਜ਼ਿਆਦਾ ਹੈ, ਬਹੁਤ ਕੋ ਸੌ ਪਿੰਡ ਆ ਉੱਥੇ, ਸੌ ਪਿੰਡ ਆ, ਸੌ ਪਿੰਡ ਦਾ ਇਹਨਾਂ ਸ਼ੈਲਟਰ ਚ ਕੀ ਬਣੇਗਾ?
ਹਾਂਜੀ।
ਰਾਤ ਕਹਿੰਦੇ ਬਿਜਲੀ ਵੀ ਬੰਦ ਕਰਤੀ।
ਬਿਜਲੀ ਬੰਦ ਆ ਜੀ।
ਬਿਜਲੀ ਕੱਲ੍ਹ ਦੀ ਬੰਦ ਹੈ।
ਬਿਜਲੀ ਕੱਲ੍ਹ ਬੰਦ।
ਹਜੇ ਤੱਕ ਨਹੀਂ?
ਨਹੀਂ ਜੀ, ਬਿਜਲੀ ਬੰਦ ਹੈ।
ਕੱਲ੍ਹ ਦੀ ਬੰਦ ਆ ਬਿਜਲੀ।
ਘਰ ਡੁੱਬਾ ਪਿਆ। ਹਾਂਜੀ, ਬਿਜਲੀ ਘਰ ਵੀ ਪਾਣੀ ਹੈ ਜੀ।